ਮੇਰਾ ਨਾਮ ਡਾਕਟਰ ਸੁਨੀਲ ਬੰਸਲ ਹੈ। ਮੈਨੂੰ ਪੰਜਾਬ ਗਵਰਨਮੈਂਟ ਨੇ ਇੱਥੇ ਇਹ ਮਲੋਟ ਸਿਵਲ ਹਸਪਤਾਲ ਨੂੰ ਸੁਧਾਰਨ ਲਈ ਇੱਕੀ ਸੱਤ ਬਾਈ ਨੂੰ ਇੱਥੇ ਇੱਕ ਭੇਜਿਆ। ਇੱਥੇ ਪੰਜਾਬ ਗਵਰਨਮੈਂਟ ਵੱਲੋਂ ਅਸੀਂ ਇਸ ਵਿੱਚ ਬਹੁਤ ਜ਼ਿਆਦਾ ਸੁਧਾਰ ਲਿਆਂਦਾ ਹੈ, ਜਿਵੇਂ ਕਿ ਅਸੀਂ ਓ ਪੀ ਡੀ, ਇਨਡੋਰ ਅਤੇ lab, deliveries, ultrasound, dialysis, ortho O T, I O T, ਨਵੀਂ ਐਂਬੂਲੈਂਸ ਅਤੇ ਹਰਬਲ ਗਾਰਡਨ ਸਾਡੇ ਵੱਲੋਂ ਬਣਾਇਆ ਗਿਆ। ਮੈਂ ਇੱਥੇ ਆਈ ਦੇ ਆਪਰੇਸ਼ਨ ਸ਼ੁਰੂ ਕਰਵਾਏ, ਗੋਡੇ ਬਦਲਣ ਦੇ ਆਪਰੇਸ਼ਨ ਸ਼ੁਰੂ ਕਰਾਏ। ਇਸ ਤੋਂ ਇਲਾਵਾ ਇੱਕ ਮੈਂ ਇੱਥੇ ਨਵੀਂ ਮੁਹਿੰਮ ਚਾਲੂ ਕੀਤੀ ਜਿਸ 'ਚ ਵਨ ਚਾਈਲਡ ਵਨ ਪਲਾਂਟ। ਉਸ ਦਾ ਮਤਲਬ ਹੈ ਕਿ ਜਦੋਂ ਬੱਚਾ ਹੁੰਦਾ, ਅਸੀਂ ਉਸ ਨੂੰ ਇੱਕ ਪਲਾਂਟ ਦਿੰਦੇ ਹਾਂ। ਇਸ ਵਿੱਚ ਮਾਨਯੋਗ ਸੀ ਐਮ ਸਾਹਿਬ bhagwant mann ਜੀ ਦਾ ਵੀ ਬੜਾ ਸਹਿਯੋਗ ਹੈ ਅਤੇ ਅਸੀਂ ਇਸ ਕਾਬਲ ਬਣੇ ਕਿ ਇਹ ਮਲੋਟ ਹਸਪੀਟਲ ਪਹਿਲੇ ਤਿੰਨ ਹਸਪਤਾਲਾਂ 'ਚ ਆਉਣ 'ਚ ਅਸੀਂ ਸਫਲ ਰਹੇ।
ਮੇਰਾ ਨਾਮ ਡਾਕਟਰ ਰਜਿੰਦਰ ਸਿੰਘ ਹੈ। ਮੈਂ as a emergency medical ਅਫਸਰ ਸਿਵਲ ਹਸਪਤਾਲ ਮਲੋਟ ਪੋਸਟਡ ਹਾਂ। ਇੱਥੇ ਡਾਇਲਸਿਸ ਤੇ ਬਲੱਡ ਬੈਂਕ ਸਭ ਕੁਝ ਚੌਵੀ ਬਾਈ ਸੱਤ ਚੱਲਦਾ ਹੈ। ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਹਨ ਅਤੇ ਉਹ ਫੈਸਿਲਿਟੀਜ਼ ਅਸੀਂ ਅੱਗੇ ਅ, ਲੋਕਾਂ ਤੱਕ ਪਹੁੰਚਾ ਰਹੇ ਹਾਂ।
ਮੇਰਾ ਨਾਮ ਹਰਜੀਤ ਕੌਰ ਹੈ। ਮੈਂ as a staff nurse civil ਹਸਪਤਾਲ ਮਲੋਟ ਵਿਖੇ ਡਿਊਟੀ ਕਰ ਰਹੀ ਹਾਂ। ਪੰਜਾਬ ਸਰਕਾਰ ਦੀ ਬਦੌਲਤ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਅਸੀਂ ਮਰੀਜ਼ਾਂ ਨੂੰ ਦੇ ਰਹੇ ਹਾਂ। ਲੈਬ 'ਚ ਟੈਸਟ ਵਗੈਰਾ ਪ੍ਰੋਪਰ ਸਾਰੇ ਹੀ ਹੋ ਰਹੇ ਆ। ਹੋਰ ਬਾਕੀ ਸਾਡਾ ਸਾਰਾ ਸਟਾਫ ਬਹੁਤ ਮਿਹਨਤੀ ਹੈ, ਬੜੀ ਲਗਨ ਨਾਲ ਤੇ ਬੜੇ ਪਿਆਰ ਨਾਲ ਜਿਹੜਾ ਪੇਸ਼ੈਂਟਾਂ ਦੀ ਦੇਖ ਰੇਖ ਕਰਦਾ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ।
ਮੇਰਾ ਨਾਮ ਬੇਅੰਤ ਸਿੰਘ ਆ। ਮੈਂ ਪਿੰਡ ਮਲੋਟ ਦਾ ਰਹਿਣ ਵਾਲਾ। ਮੈਨੂੰ ਇਲੈਕਟ੍ਰਿਕ ਸ਼ਾਰਟ ਲੱਗਾ ਸੀ, ਜਿਹਦੇ ਨਾਲ ਮੇਰਾ ਪਾਸਾ ਪੂਰਾ ਜਲ ਗਿਆ ਸੀ। ਮੈਂ ਮਲੋਟ ਸਿਵਲ ਹਸਪਤਾਲ ਵਿਖੇ ਦਾਖਲ ਹੋਇਆ। ਮੇਰਾ ਇਲਾਜ ਬਹੁਤ ਵਧੀਆ ਹੋਇਆ। ਇੱਥੇ ਸਟਾਫ ਵੀ ਬਹੁਤ ਵਧੀਆ ਜੀ।